ਹਾਂਜੀ, ਸਤਿ ਸ਼੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ। ਅਸੀਂ ਅੱਜ ਪੱਤੀ ਬਣਾਉਣੀ ਤੁਹਾਨੂੰ ਸਿਖਾਵਾਂਗੇ, ਜੋ ਕਿ ਪੰਜਾਬੀ ਸੂਟਾਂ ਦੇ ਉੱਪਰ ਕਢਾਈ ਕਰਨ ਦਾ ਬਹੁਤ ਹੀ ਵਧੀਆ ਟਰੈਂਡ ਚੱਲ ਰਿਹਾ ਹੈ। ਬਹੁਤ ਜ਼ਿਆਦਾ handwork ਦਾ ਜੋ ਕੰਮ ਹੈ ਉਹ ਚੱਲ ਰਿਹਾ ਹੈ। ਅੱਜ ਕੱਲ੍ਹ ਦਾ ਬਹੁਤ ਹੀ ਇਹ ਫੈਸ਼ਨ ਟਰੈਂਡਿੰਗ ਵਿੱਚ ਚੱਲ ਰਿਹਾ। ਅਸੀਂ ਤੁਹਾਨੂੰ ਸਿਖਾਉਂਦੇ ਹਾਂ ਕੋਟਨ ਦੇ ਸੂਟ ਉੱਪਰ ਕਿਵੇਂ ਪੱਤੀ ਨੂੰ ਬਣਾਉਣਾ ਹੈ। ਇਸ ਦੇ ਨਾਲ ਅਸੀਂ ਪਰਲ ਵਰਕ ਕਰਕੇ, ਨਾਲ ਧਾਗੇ ਦੀ ਕਢਾਈ ਕਰਕੇ ਅਸੀਂ ਆਪਣੇ ਸੂਟ, ਨੋਰਮਲ ਸੂਟ ਨੂੰ ਫੈਂਸੀ ਸੂਟ ਬਣਾ ਸਕਦੇ ਹਾਂ, ਪਾਰਟੀ ਵੇਅਰ ਸੂਟ ਬਣਾ ਸਕਦੇ ਹਾਂ। ਅਸੀਂ ਆਪਣਾ ਕੋਟਨ ਦਾ ਕੁੜਤਾ ਲਿਆ ਹੋਇਆ ਜੀ, ਵਿੱਚ ਅਸੀਂ ਇੱਕ ਇੱਕ ਲਾਈਨ ਪਰਲ ਦੀ ਕਰਾਂਗੇ। ਫਿਰ ਤੁਸੀਂ ਦੇਖਿਓ ਇਸ ਦੇ ਵਿੱਚ ਕਿੰਨੀ ਸੋਹਣੀ ਕਢਾਈ ਬਣੇਗੀ। ਇਸ ਨੂੰ ਅਸੀਂ ਦੋਨਾਂ ਸਾਈਡਾਂ ਤੋਂ ਥੋੜ੍ਹਾ ਥੋੜ੍ਹਾ ਕਰਕੇ ਜੋੜੀ ਜਾਣਾ ਹੈ ਅਤੇ ਫਿਰ ਅਸੀਂ ਉੱਪਰ ਨੂੰ ਕੱਢ ਲਵਾਂਗੇ ਜੀ। ਸੂਈ ਦੇ ਨਾਲ ਤੁਸੀਂ ਇੱਦਾਂ ਵਲ ਪਾ ਲੈਣੇ ਆ, ਬਿਲਕੁਲ ਢਿੱਲਾ ਜਿਹਾ ਹੱਥ ਰੱਖ ਕੇ ਅਤੇ ਉਸਨੂੰ ਨੀਚੇ ਦਬਾ ਲੈਣਾ ਹੈ। ਫਿਰ ਦੂਜੀ ਸਾਈਡ 'ਤੇ ਕੱਢ ਲੈਣਾ ਆ। ਫਿਰ ਤੁਸੀਂ ਉਵੇਂ ਹੀ ਕਰਨਾ ਜਿੱਦਾਂ ਤੁਸੀਂ ਪਹਿਲਾਂ ਇੱਕ ਸਪਰਿੰਗ ਬਣਾਇਆ ਸੀਗਾ। ਬਿਲਕੁਲ ਧਾਗਾ ਢਿੱਲਾ ਰੱਖਣਾ ਹੈ, ਟਾਈਟ ਨਹੀਂ ਕਰਨਾ ਜੋ ਕਿ ਦੂਸਰੇ ਧਾਗੇ ਦੇ ਵਿੱਚੋਂ ਨਿਕਲ ਜਾਵੇ ਜੀ। ਆਪਾਂ ਫਿਰ ਪਰਲ ਵਰਕ ਕਰਾਂਗੇ ਹੁਣ। ਇਸ ਦੇ ਵਿੱਚ ਅਸੀਂ ਇਹਦੇ ਵਿੱਚ ਮੋਤੀ ਪਾਵਾਂਗੇ। ਹੁਣ ਪੰਜ ਮੋਤੀ ਲੈਣੇ ਆ। ਜਿਵੇਂ ਜਿਵੇਂ ਸਾਡੀ ਲਾਈਨ ਵੱਡੀ ਹੁੰਦੀ ਜਾਵੇਗੀ, ਉਵੇਂ ਉਵੇਂ ਅਸੀਂ ਆਪਣੇ ਜਿਹੜੇ ਪਰਲ ਆ, ਵਾਈਟ ਮੋਤੀ, ਅਸੀਂ ਉਵੇਂ ਹੀ ਵਧਾਉਂਦੇ ਜਾਵਾਂਗੇ। ਠੀਕ ਹੈ ਜੀ। ਹੁਣ ਇੱਧਰ ਵੀ ਅਸੀਂ ਪੰਜ ਉੱਧਰ, ਪੰਜ ਇੱਧਰ ਪਾਏ ਹੋਏ ਨੇ ਅਤੇ ਫਿਰ ਅਸੀਂ ਉਹ ਸਪਰਿੰਗ ਵਾਲੀ ਬਣਾਵਾਂਗੇ। ਨੀਚੋਂ ਦੀ ਲੈਣਾ ਵਾ, ਉੱਪਰ ਉਹਨੂੰ ਗੋਲ ਗੋਲ ਕਰਕੇ। ਹੁਣ ਦੇਖੋ ਮੇਰੀਆਂ ਭੈਣਾਂ, ਅੱਜ ਕੱਲ੍ਹ ਬਹੁਤ ਹੀ ਟਰੈਂਡ ਵਿੱਚ ਚੱਲ ਰਿਹਾ handwork, ਕਿ ਅਸੀਂ ਘਰੇ ਬੈਠੇ ਬਿਨਾਂ ਕਿਤੇ ਦਾ ਕੋਰਸ ਕੀਤੇ ਘਰ ਬੈਠੇ ਆਪਣੇ ਮੋਬਾਈਲ ਤੋਂ ਸਿੱਖ ਸਕਦੇ ਹਾਂ। ਇਹ ਬਹੁਤ ਵਧੀਆ ਮੇਰੀਆਂ ਭੈਣਾਂ ਸਿੱਖ ਸਕਦੀਆਂ ਨੇ ਕਢਾਈ। ਦੇਖੋ ਕਿੰਨੇ ਆਸਾਨ ਤਰੀਕੇ ਦੇ ਨਾਲ ਅਸੀਂ ਇਸ ਨੂੰ ਬੈਠੇ ਬੈਠੇ ਘਰ ਵਿੱਚ ਬਣਾ ਸਕਦੇ ਹਾਂ। ਅਸੀਂ ਨੋਰਮਲ ਕੁੜਤੇ 'ਤੇ, ਸ਼ਰਟ 'ਤੇ, ਇੱਕ ਮੰਨ ਲਓ ਕਿ ਅਸੀਂ ਕੁੜਤੇ ਦੇ ਉੱਪਰ ਬਣਾ ਸਕਦੇ ਹਾਂ, ਬਾਜੂ ਦੇ ਉੱਤੇ ਇੱਦਾਂ ਦੀਆਂ ਪੱਤੀਆਂ ਬਣਾ ਸਕਦੇ ਹਾਂ, ਬੈਨ ਵਾਲੇ ਗਲੇ ਦੇ ਨਾਲ ਅਸੀਂ ਬਣਾ ਸਕਦੇ ਹਾਂ, ਛੋਟੀ ਜਿਹੀ ਪੱਤੀ ਇੱਕ ਸਾਈਡ 'ਤੇ ਕਰਕੇ। ਅਤੇ ਫਿਰ ਅਸੀਂ ਉੱਦਾਂ ਹੀ ਬਣਾਵਾਂਗੇ ਜਿਸ ਤਰ੍ਹਾਂ ਅਸੀਂ ਪਹਿਲਾਂ ਪੱਤੀਆਂ ਬਣਾਈਆਂ ਹੋਈਆਂ ਹੈ ਨਾ। ਸ਼ੇਡ ਅਸੀਂ ਵਿੱਚ ਤਾਂ ਦਿੱਤੀ ਹੋਈ ਹੈ, ਵਾਈਟ ਸ਼ੇਡ ਦਿੱਤੀ ਹੋਈ ਹੈ। ਸਾਡੀ ਬਹੁਤ ਸੋਹਣੀ ਪੱਤੀ ਬਣ ਕੇ ਤਿਆਰ ਹੋ ਗਈ ਹੈ। ਦੇਖੋ ਜਿਵੇਂ ਮਸ਼ੀਨ ਦੇ ਨਾਲ ਵਰਕ ਹੋਇਆ ਹੁੰਦਾ। ਤੁਸੀਂ ਮੇਰੀਆਂ ਭੈਣਾਂ ਇੱਦਾਂ ਦੇ ਛੋਟੇ ਛੋਟੇ ਘਰ ਵਿੱਚ ਪੱਤੀਆਂ ਬਣਾ ਬਣਾ ਕੇ ਆਪਣੇ ਸੂਟਾਂ ਨੂੰ ਬਹੁਤ ਹੀ ਡਿਜ਼ਾਈਨਦਾਰ ਬਣਾ।